ਪਿਆਰੇ ਵਿਦਿਆਰਥੀਓ, ਅਸੀਂ ਦੂਜੀ ਜਮਾਤ ਦੀ ਪੰਜਾਬੀ ਦੀ ਅਭਿਆਸ ਸ਼ੀਟ -3 ਕਰ ਰਹੇ ਹਾਂ। ਇਸ ਵਿੱਚੋਂ ਪਿਆਰੇ ਵਿਦਿਆਰਥੀਓ, ਅਸੀਂ 12 ਪ੍ਰਸ਼ਨ ਕਰ ਲਏ ਹਨ। ਅੱਜ ਅਸੀਂ 13, 14 ਅਤੇ 15 ਪ੍ਰਸ਼ਨ ਦਾ ਅਭਿਆਸ ਕਰਾਂਗੇ। ਪ੍ਰਸ਼ਨ 13ਵਾਂ, ਸਬਜ਼ੀ ਵਾਲਾ ਕਿਸ ਤਰ੍ਹਾਂ ਦੀਆਂ ਸਬਜ਼ੀਆਂ ਲੈ ਕੇ ਆਇਆ? ਇਸ ਦੇ ਸਾਨੂੰ ਚਾਰ ਵਿਕਲਪ ਦਿੱਤੇ ਹੋਏ ਹਨ: ਪੀਲੀਆਂ, ਚਿੱਟੀਆਂ, ਹਰੀਆਂ, ਨੀਲੀਆਂ। ਹਾਂ ਪਿਆਰੇ ਬੱਚਿਓ, ਕਿਸ ਤਰ੍ਹਾਂ ਦੀਆਂ ਸਬਜ਼ੀਆਂ ਲੈ ਕੇ ਆਇਆ ਸੀ ਸਬਜ਼ੀ ਵਾਲਾ? ਸ਼ਾਬਾਸ਼, ਹਰੀਆਂ। ਅਗਲਾ ਪ੍ਰਸ਼ਨ, ਭੋਲਾਂ ਤੇ ਅੰਜੂ ਕਿਹੜੀ ਸ਼੍ਰੇਣੀ ਵਿੱਚ ਪੜ੍ਹਦੀਆਂ ਹਨ? ਇਸ ਦੇ ਵੀ ਚਾਰ ਵਿਕਲਪ ਸਾਡੇ ਕੋਲ ਹਨ: ਪੰਜਵੀਂ, ਦੂਜੀ, ਪਹਿਲੀ, ਤੀਜੀ। ਹਾਂ, ਦੂਜੀ ਜਮਾਤ ਵਿੱਚ। ਭੋਲਾਂ ਤੇ ਅੰਜੂ ਦੂਜੀ ਸ਼੍ਰੇਣੀ ਵਿੱਚ ਪੜ੍ਹਦੀਆਂ ਹਨ। 15ਵਾਂ ਪ੍ਰਸ਼ਨ, ਨਿੱਕੀ ਜਿਹੀ ਕੌਲੀ ਦਿੱਲੀ ਜਾ ਕੇ ਬੋਲੀ, ਬੁਝਾਰਤ ਦਾ ਕੀ ਉੱਤਰ ਹੋਵੇਗਾ? ਇਹ ਪਿਆਰੇ ਬੱਚਿਓ ਬੁਝਾਰਤ ਹੈ, ਨਿੱਕੀ ਜਿਹੀ ਕੌਲੀ ਦਿੱਲੀ ਜਾ ਕੇ ਬੋਲੀ। ਇਸ ਦੇ ਵੀ ਚਾਰ ਵਿਕਲਪ ਸਾਨੂੰ ਦਿੱਤੇ ਹਨ: ਟੈਲੀਫੋਨ, ਅਖਬਾਰ, ਕਬੂਤਰ, ਕਹਾਣੀ। ਹਾਂ ਪਿਆਰੇ ਬੱਚਿਓ, ਸ਼ਾਬਾਸ਼, ਟੈਲੀਫੋਨ। ਆਓ ਆਪਾਂ ਇੱਕ ਵਾਰ ਫੇਰ ਦੁਹਰਾਈ ਕਰੀਏ। ਸਬਜ਼ੀ ਵਾਲਾ ਕਿਸ ਤਰ੍ਹਾਂ ਦੀਆਂ ਸਬਜ਼ੀਆਂ ਲੈ ਕੇ ਆਇਆ? ਪੀਲੀਆਂ, ਚਿੱਟੀਆਂ, ਹਰੀਆਂ, ਨੀਲੀਆਂ। ਹਰੀਆਂ। ਭੋਲਾਂ ਤੇ ਅੰਜੂ ਕਿਹੜੀ ਸ਼੍ਰੇਣੀ ਵਿੱਚ ਪੜ੍ਹਦੀਆਂ ਹਨ? ਦੂਜੀ। ਨਿੱਕੀ ਜਿਹੀ ਕੌਲੀ ਦਿੱਲੀ ਜਾ ਕੇ ਬੋਲੀ, ਬੁਝਾਰਤ ਦਾ ਕੀ ਉੱਤਰ ਹੋਵੇਗਾ? ਟੈਲੀਫੋਨ। ਸ਼ਾਬਾਸ਼ ਬੱਚਿਓ। ਧੰਨਵਾਦ ਬੱਚਿਓ।